ਕੌਡੀ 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 ਕੌਡੀ।
ਲੈਣ ਤੋਂ ਸਾਡਾ ਵੀਰ ਹੈ, ਅਸੀਂ ਇੱਥੇ ਮਿਸ ਕਰ ਰਹੇ ਹਾਂ ਭਰਾ ਨੂੰ। ਲਓ ਗੱਲਾਂ ਵੱਡੀਆਂ ਮੇਰੇ ਮਿੱਤਰੋ। ਲਬੂ ਦੀ ਕਬੱਡੀ, ਮਨਜਿੰਦਰ ਚੱਕੀ ਰਮਦਾਸ ਵਾਲਾ, ਗੁਰੂ ਦਾ ਖਾਲਸਾ ਪਾਉ ਉਹ ਡੱਕ ਪਾਉ ਕੇ ਨਹੀਂ, ਗੱਲਾਂ ਸਮੇਂ ਤੇ ਮੁੱਕਣਗੀਆਂ। ਏ ਆਏ ਹੋਏ, ਬੱਲੇ ਬੱਲੇ ਬੱਲੇ, ਯੌਣੇਕੇ ਦੀ ਧਰਤੀ ਲੱਗਿਆ ਯੋਰ। ਦਿਲਬਾਗ ਸਿੰਘ ਜੀ ਕਿਰਾਣਾ ਸਾਹਿਬ ਸੁਣਾਉਣਗੇ ਫੈਸਲਾ। ਹੋਈ ਹੋਏ ਹੇ ਬੱਲੇ ਬੱਲੇ ਬੱਲੇ।
ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਪੱਲੇ ਜੋੜ ਦਿੱਤਾ ਹੈ ਤੇ ਚੱਕੀ ਦਾ ਜੱਫਾ ਜਿਹੜਾ 1100 ਦਾ ਹੋਵੇਗਾ। ਜੋਬਨ ਸਾਡਾ ਭਰਾ ਅਮਰੀਕਾ ਵਾਲਾ ਤੇ ਮੰਨਾ ਯੂਰਪ ਗ੍ਰੀਸ ਤੋਂ, ਚੱਕੀ ਦਾ ਜੱਫਾ ਜਿਹੜਾ 1100 ਦਾ ਹੋਵੇਗਾ। ਇਧਰਲੀ ਸਾਈਡ ਸ਼ੰਕਰ ਜਹਾਜ਼, ਸ਼ੰਕਰ ਜਹਾਜ਼ ਤੇ ਚੱਕੀ ਆ ਟੱਕਰ ਸਿਰੇ ਦੀ। ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਕੀ ਬਾਤ ਹੈ।
ਦੱਸੋ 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 ਨੰਬਰ ਦੱਸੋ ਜੀ।
ਇੱਥੇ ਰੱਖ ਓਏ ਚੱਕੀ ਦੇ ਹੋਰ ਬੇਨਤੀ ਕਰਨੀ ਹੈ, ਸੰਤ ਬਾਬਾ ਵਿਸਾਖਾ ਸਿੰਘ ਜੀ ਮਹਾਂਪੁਰਸ਼ ਗਦਰੀ ਲਹਿਰ ਵਾਲੇ ਬਾਨੀ ਮੁਖੀ ਬਣੇ ਆ।
ਵੀ ਹਰਮਿੰਦਰ
6 ਦਸੰਬਰ ਨੂੰ ਦਦੇਹਰ ਸਾਹਿਬ ਦੇ ਵਿੱਚ ਰੌਣਕਾਂ ਲੱਗਣਗੀਆਂ। ਬਾਦ ਸੰਧੂ ਜੀ ਬੈਲਜੀਅਮ ਤੋਂ ਆਖਦੇ ਆ, ਦੁਨੀਆ ਦੇ ਟੌਪ ਦੇ ਮੱਲ ਖੇਡਣਗੇ। 10,000, 10,000 ਦਾ ਜੱਫਾ ਫਤਾਹਪੁਰੀਆ ਏਕਮ, ਆਕਾਸ਼ ਅਮਰੀਕਾ, ਹਰਪਾਲ ਅਮਰੀਕਾ ਤੇ ਸਿਮਰ ਅਮਰੀਕਾ ਉਹਨਾਂ ਵੱਲੋਂ ਹੋਵੇਗਾ। ਪਰ ਸਾਹਮਣੇ ਸਰਬਕੋਟੀਏ ਸੁੱਖੇ ਦਾ ਫੈਸਲਾ। ਓਏ ਏਕਮ ਦਾ 10,000 ਦਾ ਜੱਫਾ ਲੱਗ ਗਿਆ, ਤਾੜੀਆਂ ਮਾਰ ਦਿਓ ਜ਼ੋਰਦਾਰ।
ਫਤਾਹਪੁਰੀਆ 10 ਦੱਸ ਦਿਓ ਜੇ ਹੋਰ ਬਾਕੀ ਕਿੰਨੇ ਕੁ ਮਾਨ ਸਨਮਾਨ ਖਿਡਾਰੀਆਂ ਦੇ ਕਰਨੇ ਆ। ਅਮਰੀਕਾ ਬੈਠਾ ਕੋਈ ਕੋਈ ਇਹ ਪਰ ਟੱਕਰ ਹੈ ਫਰੰਦੀਪੁਰੀਆ ਗੋਪੀ ਲੱਗ ਗਿਆ ਟੁੱਟ ਕੇ ਐਸ ਪਾਸੇ ਤਾੜੀਆਂ।
ਆ ਟੱਕਰ ਅੱਜ ਦੀ ਕਹਿੰਦੇ ਨਰਾਲੀ ਟੱਕਰ ਹੈ, ਦੁੱਖ ਤੋੜੂ ਟੱਕਰ ਹੈ।
ਏ ਹੇ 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 ਉਹ
ਕੀ ਬਾਤ ਹੈ। ਓਏ ਜੌਣੇ ਕੇ ਵਾਲਿਓ, ਆਹ ਟੱਕਰ ਕਿੱਦਾਂ ਦੀ ਲੱਗੀ?
ਛੋਟੇ ਵੀਰ ਗੁਰਦੇਵ ਗਿੱਲ ਦੀ ਕਬੱਡੀ ਹੈ।
ਗਿੱਲ ਕਲੇਰ ਵਾਲਾ ਨੌਜਵਾਨ ਗੁਰੂ ਦਾ ਖਾਲਸਾ ਕਬੱਡੀ ਕਬੱਡੀ ਕਰਦਾ ਕਿਨੂੰ ਵਧਿਆ ਹੋਇਆ। ਰਾਜਾ ਦੁਨੀਆ ਉਡੀਕ ਕਰਦੀ ਹੈ, ਥਾਣੇਦਾਰ ਦਾ ਪੁੱਤਰ ਲੱਗੇ। ਇਧਰਲੀ ਸਾਈਡ ਕਬੱਡੀ ਕੋਚ ਕਿਸ਼ਨ ਲਾਲ ਜੀ, ਬਾਬਾ ਬੋੜ ਮੰਦਰਾਂ ਵਾਲੇ, ਉਹ ਚੇਲਿਆਂ ਤੋਂ ਜਿੰਦ ਜਾਨ ਵਾਰਦੇ ਐ ਤੇ ਚੇਲੇ ਸਿਰਾ ਕਰਵਾਉਂਦੇ ਐ। ਆਏ ਚੱਕੀ, ਆਏ ਚੱਕੀ, ਜਾਂਦਾ ਖਰੇ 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 ਡੱਕੀ, ਆ ਜਾਂਦਾ ਖਰੇ ਖਰੇ ਡੱਕੀ। ਕਿਆ ਬਾਤ ਹੈ ਵੀ ਚੱਕੀ। ਓਏ ਜਾਣੇ ਕੇ ਵਾਲੀ ਮਿਹਨਤ ਕਰਦਾ ਹੈ ਤੇ ਉਸ ਟਾਈਮ ਤੇ ਕੰਬਲ ਹੋਰ ਘੁੱਟ ਕੇ ਸੌਣ ਨੂੰ ਜੀ ਕਰਦਾ ਹੈ, ਪਰ ਇਹ ਉਸ ਟਾਈਮ ਤੇ ਮਿਹਨਤ ਕਰਦੇ ਨੇ। ਅੰਮ੍ਰਿਤ ਵੇਲੇ ਇਹ ਨੌਜਵਾਨ ਡੰਡ ਬੈਠਕਾਂ ਕੱਢਦੇ ਨੇ, ਗਰਾਊਂਡਾਂ ਦੇ ਵਿੱਚ ਮਿਹਨਤਾਂ ਲਾਉਂਦੇ ਨੇ। ਸਾਹਮਣੇ ਗੁਰਲਾਲ ਦੀ ਰੇਡ, ਮੁਕਾਬਲਾ ਮੁਕਾਬਲਾ, ਡੱਗੋ ਰਮਾਣੇ ਵਾਲਾ ਸ਼ਰਨਾ, ਡੱਗੋ ਰਮਾਣੇ ਵਾਲਾ ਸ਼ਰਨਾ ਕਿ ਇਹਦਾ ਅੜਬ ਸੁਭਾਅ ਮਾਰੇ ਪੁੱਠੇ ਸਿੱਧੇ ਦਾ ਕੰਮ ਕਰਨੀ ਹੈ। ਸ਼ੇਰੇ ਨੇ ਕਬੱਡੀ ਪਾਉਣੀ ਹੈ ਤੇ ਚਾਰ ਖਿਡਾਰੀਆਂ ਦੇ ਵਿੱਚੋਂ ਦੇਖਾਂਗੇ ਕਿਹੜਾ ਕੋਸ਼ਿਸ਼ ਕਰਦਾ ਹੈ। ਚਾਰ ਖਿਡਾਰੀਆਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰਦਾ ਹੈ। ਫਤਾਹਪੁਰੀਏ ਦੇ ਜੱਫੇ ਤੇ ਵੀ ਵੱਡੀ ਮਾਇਆ ਲੱਗੀ ਹੈ। ਇਧਰ ਗੁਰਦਿੱਤ ਜਿਹਦੇ ਜੱਫੇ ਦੁਨੀਆ 'ਚ ਹਿੱਟ, ਗੁਰਦਿੱਤ ਜੱਫੇ ਦੁਨੀਆ 'ਚ ਹਿੱਟ, ਆਓ ਗੁਰਦਿੱਤ ਜੱਫੇ ਦੁਨੀਆ 'ਚ ਹਿੱਟ। ਰੁਪਈਆ ਅਮਰੀਕ ਸਾਡਾ ਅਮਰੀਕਾ ਤੋਂ ਕਾਂ ਸੌਰੀ ਆਖਦਾ, ਨਾਲ ਸਾਡੇ ਭਾਲੇ ਵੀਰ ਹੁਣੀ, ਸਿਮਰ ਭਰਾ ਹੁਣੀ, 2500 ਤੇ 1100। ਹੁਣ ਦੇਖਦੇ ਆ ਮੁਕਾਬਲਾ। ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਇਹ ਰਾਜਾ ਪੱਧਰੀ ਵਾਲਾ ਕਾਕਿਆ ਜ਼ੋਰ ਲੱਗ ਗਿਆ ਤੇਰਾ। ਇਧਰਲੀ ਸਾਈਡ ਮੈਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।